ਦੇਖੋ ਟਰੈਕਟਰ ਦੀ ਟਰਾਈ ਕਰਦਾ ਲੈਂਦਾ ਬਾਈ। ਕਮੈਂਟ ਤੁਸੀਂ ਕਰਨੇ ਆ ਵੀ ਕਿਵੇਂ ਆ, ਸਹੀ ਹੈ ਇਹਦਾ ਟਰਾਈ ਲੈਣ ਦਾ ਤਰੀਕਾ ਕਿ ਗਲਤ ਹੈ। ਬੜਾ ਭੈੜਾ ਬੰਦਾ। ਆਹ ਟਰਾਈ ਦੇਖ ਲਓ। ਦੱਸਿਓ ਕਿਵੇਂ ਲੱਗੀ ਟਰਾਈ? ਐ ਹੁੰਦੀ ਆ ਭਰਾਵੋ ਮੰਡੀ 'ਚ ਟਰਾਈ, ਅਗਲਾ ਐ ਜੋ ਜੋ ਲੈਂਦਾ ਟਰੈਕਟਰ। ਆਪਾਂ ਕਹਿ ਦਿੰਦੇ ਆ ਕਿ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।